ਬਸਤੀ ਦੇ ਵਿੱਚ ਜਵਾਕ ਵੀ ਲਵਾਉਣਾ ਸਾਨੂੰ ਮੁਸ਼ਕਲ ਹੋਣੇ ਪਏ ਸੀ।
ਕੋਈ ਜੀ ਨੇ ਇਹਨਾਂ ਦੇ ਜਿਹੜੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਬੱਚੇ ਆ ਨਾ, ਉਹ ਉਹਨਾਂ ਦੇ ਵੀ ਐਕਸ਼ਨ ਹੋਣਾ ਚਾਹੀਦਾ।
ਬਹੁਤ ਵਧੀਆ ਪੰਜਾਬ ਸਰਕਾਰ ਨੇ ਕੰਮ ਕੀਤਾ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ।
ਕਿਵੇਂ ਜੀ?
ਜਿਹੜੇ ਇਹਨਾਂ ਦੇ ਪੰਦਰਾਂ ਸੋਲਾਂ
ਇਹ ਬੇਟਾ ਬੱਚਿਆਂ
ਪ੍ਰਸ਼ਾਸਨ ਨੇ, ਪੰਜਾਬ ਦੀ ਪੁਲਿਸ ਨੇ
ਸੋਲਾਂ ਸਾਲ ਦੇ ਬੱਚੇ ਆ ਨਾ ਜੀ, ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਇਹਨਾਂ ਦੇ ਮਾਪਿਆਂ ਨੂੰ ਫੇਰ ਗਿਆਨ ਆਏਗਾ।
ਅੱਛਾ, ਉਹ ਵੀ ਇਹਨਾਂ ਨੇ ਨਸ਼ੇ ਤੇ ਲਾਏ ਹੋਏ ਸੀ?
ਪੂਰੇ ਲਾਏ ਵੇ ਆ ਜੀ। ਜਦੋਂ ਅਸੀਂ ਲੰਘਦੇ ਆ, ਰੋਡ ਦੇ ਉੱਪਰ ਦੀ ਲੰਘਦੇ ਆ, ਸਾਨੂੰ ਆ ਬੱਚੇ ਗਾਲੀ ਗਲੋਚ ਕਰਦੇ ਆ,
ਲੱਗੇ ਜੀ, ਪਤਾ ਕੀ ਆ ਜੀ, ਉਹ ਬੱਚੇ ਹੌਲੀ ਹੌਲੀ ਫੜਾ ਦਿੰਦੇ ਨੇ।
ਗੰਦੇ ਮੰਦੇ ਸ਼ਬਦ ਬੋਲਦੇ।
ਗੰਦੇ ਮੰਦੇ ਰਫ ਲੈਂਗੁਏਜ ਇਸਤੇਮਾਲ ਕਰਦੇ।
ਉਲਟ ਫੁਲਟ ਬੋਲਦੇ ਆ ਜੀ।
ਇਹਨਾਂ ਦੇ ਬੱਚਿਆਂ ਦੇ ਵੀ ਐਕਸ਼ਨ ਆਉਣਾ ਚਾਹੀਦਾ।
ਹੁਣ ਤੁਹਾਨੂੰ ਕਿਵੇਂ ਲੱਗਦਾ ਜੀ, ਅੱਗੇ ਨਾਲੋਂ ਸੇਫ ਲੱਗਦੇ ਹੋ?
ਸਾਨੂੰ ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਵਧੀਆ। ਪੰਜਾਬ ਪੁਲਿਸ ਦਾ, ਮਾਨ ਸਰਕਾਰ ਸਰਕਾਰ ਦਾ ਬਹੁਤ ਸ਼ਲਾਘਾਯੋਗ ਕਦਮ ਹੈ ਜੀ।
ਅੱਜ ਜਿਹੜੀਆਂ ਕਾਲੀ ਕਮਾਈ ਨਾਲ ਕੋਠੀਆਂ ਪਾਈਆਂ
ਹਾਂਜੀ,
ਹਾਂਜੀ, ਹੋ ਗਈਆਂ ਜੀ, ਹੋ ਗਈਆਂ ਬਿਲਕੁਲ।
ਸੀਗੀਆਂ ਰੀਝਾਂ ਨਾਲ, ਅੱਜ ਤਹਿਸ ਨਹਿਸ ਹੋ ਗਈਆਂ।
ਉਹਦੇ ਘਰ ਦੇਰ ਆ ਹਨੇਰ।
ਇਹ ਹੋਣੀਆਂ ਚਾਹੀਦੀਆਂ ਸੀ, ਹਰ ਟਾਈਮ ਤੇ ਹੋਣੀਆਂ ਚਾਹੀਦੀਆਂ ਜੀ। ਅੱਜ ਤੋਂ ਪਹਿਲਾਂ ਵੀ ਹੋਣੀਆਂ, ਜਿਹੜੀਆਂ ਹੁਣ ਹੋ ਰਹੀਆਂ ਬਹੁਤ ਵਧੀਆ ਜੀ।
ਪਹਿਲਾਂ ਲੱਗਦਾ ਕਿਤੇ ਨਾ ਕਿਤੇ ਦਿਲ 'ਚ ਡਰ ਸੀ ਕਿ ਵੀ ਇਹਨਾਂ ਬਾਰੇ ਆਵਾਜ਼ ਨਹੀਂ ਚੱਕ ਸਕਦੇ।
ਹਾਂ, ਪਹਿਲਾਂ ਅਸੀਂ ਡਰਦੇ ਸੀ ਜੀ, ਜਦੋਂ ਲੰਘਦੇ ਸੀ ਸਾਨੂੰ ਇਹ ਗਲਤ ਫਲਤ ਬੋਲਦੇ ਸੀ।
ਹਾਂਜੀ।
ਇੱਕ ਸਮਾਇਦਾਰ ਬੰਦਾ ਗਾਲੀ ਗਲੋਚ ਤੋਂ ਦੂਰ ਦੀ ਲੰਘਦਾ ਜੀ, ਪਰ ਇਹ ਆਪਦੇ ਆਪ ਨੂੰ ਚੌਧਰ ਸਮਝਦੇ ਸੀ, ਆਪਦਾ ਹੰਕਾਰ ਇਹ ਸਮਝਦੇ ਸੀ ਕਿ ਵੀ ਅਸੀਂ ਬਹੁਤ ਤਕੜੇ ਹਾਂ, ਪਰ ਅਸੀਂ ਆਪਦੀ ਸ਼ਰਾਫਤ ਕਰਕੇ ਚੁੱਪ ਸੀ ਜੀ। ਪਰ ਜੋ
ਅੱਜ ਇੰਨੇ ਦਿਨਾਂ ਦੀ ਭੜਾਸ ਅੱਜ ਕੱਢੀ ਆ।
ਕੱਢੀ ਆ ਜੀ, ਕੱਢੀ ਆ, ਹਾਂ ਬਿਲਕੁਲ ਕੱਢੀ ਆ ਜੀ, ਕਿਉਂਕਿ ਇਹ ਸਾਨੂੰ ਮੰਦਾ ਚੰਗਾ ਬੋਲਦੇ ਸੀ। ਮੈਂ ਤਾਂ ਨਾ ਇਹਨਾਂ ਦੇ ਜਿਹੜੇ ਪੰਦਰਾਂ ਬਾਰਾਂ ਸਾਲ ਤੋਂ ਲੈ ਕੇ ਚੌਵੀ ਸਾਲ ਦੇ, ਪੱਚੀ ਸਾਲ ਤੱਕ ਦੇ ਇਹਨਾਂ ਦੇ ਜਿਹੜੇ ਬੱਚੇ ਆ ਨਾ, ਉਹਨਾਂ ਦੇ ਬਰਾਬਰ ਐਕਸ਼ਨ ਹੋਣਾ ਚਾਹੀਦਾ।
ਬੋਲਦੇ ਆ ਜੀ, ਉਲਟ ਫੁਲਟ ਬੋਲਦੇ ਆ ਜੀ।
ਕਿਤੇ ਕਿਤੇ ਆਪਦੇ ਮਨ 'ਚ ਇਹ ਡਰ ਸੀ ਸਾਡੇ ਬੱਚੇ ਵੀ ਕਿਤੇ ਨਸ਼ੇ ਤੇ ਨਾ ਲੱਗ ਜਾਣ?
ਸਾਨੂੰ ਡਰ ਸੀਗਾ ਜੀ ਇਸ ਗੱਲ ਦਾ, ਕਿਉਂਕਿ ਰੋਡ ਦੇ ਉੱਪਰ ਬੱਚੇ ਲੰਘਦੇ ਸੀ।
ਸਾਨੂੰ ਪੂਰਾ ਡਰ ਸੀ, ਅਸੀਂ ਗੜ੍ਹ 'ਚ ਬੈਠੇ।
ਆਂਦੇ ਹੁੰਦੇ ਆ, ਚੰਗੀ ਚੀਜ਼ ਦੇਰ ਨਾਲ ਘਰ ਕਰਦੀ ਦਿਮਾਗ ਤੇ, ਮਾੜੀ ਚੀਜ਼ ਬਹੁਤ ਛੇਤੀ ਅਸਰ ਕਰਦੀ ਹੈ।
ਤੇ ਹੋਰ ਵੀ ਧੀਆਂ ਭੈਣਾਂ ਦਾ ਗਲੀਆਂ ਦੇ ਵਿੱਚੋਂ ਲੰਘਣਾ ਬੜਾ ਔਖਾ।
ਬਹੁਤ ਔਖਾ ਜੀ, ਬਹੁਤ ਔਖਾ। ਇਹ ਧੀਆਂ ਧੀਆਂ ਭੈਣਾਂ ਦਾ ਕੀ ਜੀ, ਬਜ਼ੁਰਗਾਂ ਦਾ, ਜਵਾਨਾਂ ਦਾ, ਹਰੇਕ ਵਰਗ ਦਾ ਲੰਘਣਾ ਔਖਾ ਕੀਤਾ ਪਿਆ ਜੀ ਇਹਨਾਂ।
ਬੋਲਣ ਲੱਗੇ ਨਹੀਂ ਦੇਖਦੇ ਸੀਗੇ ਜੀ, ਬੋਲਣ ਲੱਗੇ ਨਹੀਂ ਦੇਖਦੇ ਸੀਗੇ ਵੀ ਕੀ ਬੋਲਣਾ।
ਹਾਂਜੀ,
ਕੁੜੀ ਲੰਘਦੀ ਪਈ, ਭੈਣ ਲੰਘਦੀ ਪਈ ਆ।
ਮੈਂ ਇੱਥੋਂ ਦਾ ਹੀ ਲੋਕਲ ਹੀ ਆ ਜੀ।
ਵੀ ਇੱਥੇ ਐਮਸੀ ਹੋ, ਮੌਕੇ ਤੇ ਜਿਹੜੀ ਕਾਰਵਾਈ ਅੱਜ ਕੱਲ੍ਹ ਦੀ ਹੋਈ ਨਜ਼ਰ ਆ ਰਹੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਪੰਜਾਬ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਵੀ ਨਸ਼ਾ ਪੰਜਾਬ ਵਿੱਚੋਂ ਬੰਦ ਕਰਨ ਦੀ ਮੁਹਿੰਮ ਚਲਾਈ ਆ। ਵੈਸੇ ਤਾਂ ਮੇਰੀ ਤਾਂ ਇਹੀ ਬੇਨਤੀ ਆ ਵੀ ਇਹਨਾਂ ਨੂੰ ਕੰਮ ਕਰਨ ਤੇ ਬੰਦ ਕਰ ਦੇਣੀ ਚਾਹੀਦੀ ਹੈ, ਹੋਰ ਕੰਮ ਮਿਹਨਤ ਦੇ ਕੰਮ ਕਰ ਲੈਣੇ ਚਾਹੀਦੇ ਆ। ਜੀ। ਤੇ ਅਸੀਂ ਪੰ- ਪੰਜਾਬ ਪੁਲਿਸ ਦੇ ਤੇ ਸਰਕਾਰ ਦੇ ਨਾਲ ਹੈਗੇ ਆ।
ਤੁਸੀਂ ਕੀ ਕਹਿਣਾ ਚਾਹੁੰਦੇ?
ਕੀ ਲੱਗਦਾ ਕਿ ਇੰਨੇ ਕੁ ਘੱਟ ਆਉਣ ਦੇ ਨਾਲ ਜਿਹੜੇ ਹੈਗੇ ਨਸ਼ੇ ਤਸਕਰ ਇਹ ਬੰਦ ਕਰ ਦੇਣਗੇ ਨਸ਼ਾ ਕਰਨਾ?
ਬੰਦ ਕਰ ਦੇਣਗੇ ਮੈਮ, ਜੇ ਨਹੀਂ ਕਰਨਗੇ ਤਾਂ ਉਹਦੇ ਕੀਤੇ ਵਿੱਚ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਨਸ਼ੇ ਦਾ ਕੰਮ ਬੰਦ ਕਰ ਦਿਓ, ਤੋਂ ਉਲਟਾ ਸਾਨੂੰ ਹੀ ਧਮਕੀਆਂ ਦਿੰਦੇ ਵੀ ਤੁਹਾਨੂੰ ਅਸੀਂ ਮਰਾ ਦਾਂਗੇ, ਤੁਹਾਡੇ ਝੂਠੇ ਪਰਚੇ ਪਾ ਕੇ ਫਸਾ ਦਾਂਗੇ।
ਅੱਜ ਜੋ ਪੁਲਿਸ ਨੇ ਐਕਸ਼ਨ ਲਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੁਲਿਸ ਨੇ ਐਕਸ਼ਨ ਲਿਆ, ਬਹੁਤ ਵਧੀਆ ਕੰਮ ਕਰੀ ਜਾਂਦੀ ਹੈ ਪੰਜਾਬ ਪੁਲਿਸ, ਪੰਜਾਬ ਸਰਕਾਰ, ਤੇ ਇਸੇ ਤਰ੍ਹਾਂ ਨਸ਼ਾ ਬੰਦ ਹੋ ਸਕਦਾ।
ਇਹ ਭਾਗਾਂ ਵਾਲਾ ਦਿਨ ਹੀ ਸਮਝੋ ਪੰਜਾਬ ਵਾਸਤੇ, ਜੋ ਕਿ ਮਾਨ ਸਰਕਾਰ ਨੇ ਬਹੁਤ ਵਧੀਆ ਕਦਮ ਉਠਾਇਆ ਹੈ। ਤਾਂ ਇਹ ਦੋ ਸਾਲ ਲੇਟ ਹੀ ਆ, ਦੋ ਸਾਲ ਪਹਿਲਾਂ ਹੁਣ ਚਾਲੂ ਹੋਣਾ ਚਾਹੀਦਾ ਸੀ ਇਹ ਕੰਮ, ਪਰ ਚਲੋ ਅਸੀਂ ਪੰਜਾਬ ਪੁਲਿਸ ਦੇ ਤੇ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਆ, ਜੋ ਕਿ ਬਿਨਾਂ ਡਰੇ ਕਦਮ ਕਰ ਰਹੇ ਆ।
ਕੀ ਲੱਗਦਾ, ਕਿੰਨੇ ਟਾਈਮ ਤੋਂ ਨਸ਼ਾ ਕਰ ਰਹੇ ਆ ਜੀ ਇੱਥੇ, ਨਸ਼ੇ ਦਾ ਕੰਮ ਚਲਾ ਰਹੇ?
ਤੇ ਇੱਥੇ ਨਸ਼ਾ ਜੀ ਬ- ਤਕਰੀਬਨ ਦਸ ਸਾਲ ਤੋਂ ਚੱਲਦੇ ਆ। ਜਿਹੜੀ ਆ ਸੜਕ ਤੇ ਖੜੇ ਆ, ਇੱਥੇ ਪੰਦਰਾਂ ਕੁ ਦਿਨ ਹੋ ਗਏ ਕੋਈ ਵਾਰਦਾਤ ਨਹੀਂ ਹੋਈ। ਨਹੀਂ ਸਾਡੇ ਕੋਲ ਰੋਜ਼ ਇੱਥੇ ਕੋਈ ਵਾਰਦਾਤ ਦੀ ਸ਼ਿਕਾਇਤ ਲੈ ਕੇ ਆਇਆ ਹੁੰਦਾ, ਚਾਹੇ ਉਹ ਲੇਡੀਜ਼ ਹੋਵੇ, ਚਾਹੇ ਬੱਚਾ ਹੋਵੇ, ਲੁੱਟ ਖੋਹ ਦੀ।
ਸੁਣਨ ਦੇ ਵਿੱਚ ਆਇਆ ਕਿ ਉਹਨਾਂ ਦੇ ਛੋਟੇ ਬੱਚੇ, ਜਿਨ੍ਹਾਂ ਦੀ ਉਮਰ ਬਹੁਤ ਜ਼ਿਆਦਾ ਘੱਟ ਆ, ਉਹ ਵੀ ਲੱਗੇ ਹੋਏ ਸੀ।
ਹਾਂਜੀ, ਇਹ ਇੱਕ ਇਹ ਵੀ ਕੋਈ ਹੁਣ ਆਪਾਂ ਉਹ ਨਾਬਾਲਗ ਕਰਕੇ ਬੱਚੇ ਤੇ ਐਕਸ਼ਨ ਨਹੀਂ ਲੈਂਦੇ, ਇਹ ਨਾਬਾਲਗਾਂ ਤੋਂ ਹੀ ਜ਼ਿਆਦਾ ਧੰਦਾ ਇਹ ਕਰਾਉਂਦੇ ਆ ਇਹ ਨਸ਼ੇ ਦਾ।
ਹੂੰ।
ਉਹ ਕੋਈ ਆਪਣੇ ਪੰਜਾਬ ਪੁਲਿਸ ਨੂੰ ਉਹਦਾ ਵੀ ਵੇਖਣਾ ਚਾਹੀਦਾ ਵੀ ਉਹ ਕ- ਕਿਵੇਂ ਕਾਰਵਾਈ ਕਰਨੀ ਚਾਹੀਦੀ।
ਹੁਣ ਤੇ ਪਹਿਲਾਂ ਵਾਲੇ ਚ ਹੁਣ ਕੀ ਫਰਕ ਲੱਗਦਾ ਤੁਹਾਨੂੰ ਅੱਜ ਦੇ ਸਮੇਂ ਨੂੰ ਦੇਖ ਕੇ?
ਹੁਣ ਇੱਥੇ ਵੇਖੋ ਜੀ, ਪੰਦਰਾਂ ਦਿਨ ਇੱਥੇ ਬਿਲਕੁਲ ਖਾਲੀ ਆ। ਜੋ ਨਸ਼ਾ ਵੀ ਕਰਦੇ ਆ, ਚਲੋ ਕਿਸੇ ਦਾ ਪੁੱਤ ਆ, ਧੀ ਪੁੱਤ ਕਰਦਾ, ਉਹ ਆਪਦੀ ਦਵਾਈ ਟ੍ਰੀਟਮੈਂਟ ਤੇ ਚਾਲੂ ਹੋ ਗਿਆ।
ਦੇਖ ਸਕਦੇ।
ਜਿੰਨੇ ਵੀ ਪੰਜ ਘਰ ਨੇ, ਉਹ ਸਾਰੇ ਮਿਊਨਿਸਪਲ ਕਮੇਟੀ ਦੀ ਲੈਂਡ ਤੇ ਇਲੀਗਲ ਐਨਕਰੋਚਮੈਂਟਸ ਨੇ, ਤੋਂ ਪ੍ਰੋਪਰ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਇਹਨਾਂ ਨੂੰ ਪਹਿਲਾਂ ਨੋਟਿਸਸ ਵੀ ਕੱਟੇ ਗਏ ਨੇ ਔਰ ਉਸੀ ਲੜੀ ਦੇ ਤਹਿਤ ਅੱਜ ਇਲੀਗਲ ਕੰਸਟਰਕਸ਼ਨ ਮਿਊਨਿਸਪਲ ਕਮੇਟੀ ਨੇ ਹਟਾਣੀ ਸੀ ਔਰ ਅਸੀਂ ਇਹਨੂੰ ਪੁਲਿਸ ਇਮਦਾਦ ਦੇ ਰਹੇ ਨੇ। ਇੱਥੇ ਇੰਟਰਸਟਿੰਗ ਇੱਕ ਇਹ ਵੀ ਦੱਸਣਯੋਗ ਗੱਲ ਹੈ ਕਿ ਇਹ ਸਾਰੇ ਹੀ ਜਿਹੜੇ ਘਰ ਨੇ, ਇਹਨਾਂ ਦੇ ਜਿਹੜੇ ਮਾਲਿਕ ਨੇ, ਉਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਔਰ ਇਹਨਾਂ ਵਿੱਚੋਂ ਇੱਕ ਲੱਜਾ ਨਾਮ ਦੀ ਲੇਡੀ, ਉਹਦੇ ਤੋਂ ਪੂਰੇ ਪਰਿਵਾਰ ਤੇ ਹੀ ਕ੍ਰਿਮੀਨਲ ਜਿਹੜੇ ਹੈਗੇ ਐਨਡੀਪੀਐਸ ਦੇ ਪਰਚੇ ਹੈਗੇ। ਉਹਦੇ ਹਸਬੰਡ ਤੇ ਉਹਦੇ ਤਿੰਨ ਮੁੰਡਿਆਂ ਤੇ ਵੀ ਪਰਚੇ, ਟੋਟਲ ਮਿਲਾ ਕੇ ਉਹ ਪੂਰੀ ਫੈਮਿਲੀ ਦੇ ਛੇ ਸੱਤ ਪਰਚੇ ਹੈਗੇ ਐਨਡੀਪੀਐਸ ਦੇ। ਸੋ ਅਸੀਂ ਅੱਜ ਸਾਰੇ ਇੱਥੇ ਪੁਲਿਸ ਇਮਦਾਦ ਇੱਥੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਦੇਣ ਵਾਸਤੇ।
ਮੈਮ, ਲਗਾਤਾਰ ਬੁਲਡੋਜ਼ਰ ਕਾਰਵਾਈ ਪੰਜਾਬ ਚੱਲ ਰਹੀ ਹੈ, ਤਾਂ ਗੱਲ ਕਰੀਏ ਇਹ ਮੁਹੱਲੇ 'ਚ ਪੂਰੇ ਕਾਫੀ ਨਸ਼ਾ ਤਸਕਰ ਦਾ ਕੰਮ ਚੱਲਦਾ ਸੀ, ਇਸ ਤੋਂ ਅੱਗੇ ਵੀ ਕਾਰਵਾਈ ਇਸ ਤਰ੍ਹਾਂ ਚੱਲਦੀ ਰਹੂਗੀ, ਦੂਸਰੇ ਵਿਅਕਤੀਆਂ ਨੂੰ ਕਰਨਾ ਹੋਣਾ ਇਸ ਗੱਲ।
ਦੇਖੀਏ, ਹੁਣ ਤੁਸੀਂ ਅਗਰ ਇੱਥੇ ਇਹ ਤਿੰਨ ਚਾਰ ਘਰ ਤੁਸੀਂ ਦੇਖੋਗੇ ਤੇ ਸਾਰੇ ਹੀ ਜਾਂ ਤਾਂ ਬੰਦੇ ਆਲਰੇਡੀ ਅਰੈਸਟ ਹੋ ਚੁੱਕੇ ਨੇ, ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਜੀ ਮਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਔਰ ਸਾਡੇ ਡੀਜੀਪੀ ਸਰ ਦੇ ਵੀ ਸਾਨੂੰ ਹਦਾਇਤਾਂ ਹੈ, ਤੋ ਉਸੇ ਲੜੀ ਦੇ ਤਹਿਤ ਫਰੀਦਕੋਟ ਪੁਲਿਸ ਹਲੇ ਤੱਕ ਇੱਕ ਸੌ ਨੜਿੰਨਵੇਂ ਪਰਸਨਸ ਨੂੰ ਅਰੈਸਟ ਕਰ ਚੁੱਕੀ ਹੈ ਪਿਛਲੇ ਪੰਦਰਾਂ ਦਿਨਾਂ 'ਚ ਔਰ ਉਹੀ ਸਾਡਾ ਕੰਟੀਨਿਊਡ ਰਹੇਗਾ। ਮੀਡੀਆ ਕਲੀਗਸ ਨੇ ਹੀ ਅਬ ਸੇ ਇੱਕ ਹਫਤਾ ਪਹਿਲਾਂ ਇਨਹੀਂ ਮੁਹੱਲਿਆਂ ਦੀ ਕਵਰੇਜ ਕੀਤੀ ਸੀ ਔਰ ਉਹਨਾਂ ਨੇ ਇਹ ਦਿਖਾਇਆ ਸੀ ਕਿ ਪਹਿਲਾਂ ਇੱਥੇ ਕੀ ਹਾਲ ਹੁੰਦਾ ਸੀ ਔਰ ਹੁਣ ਸਾਰੇ ਹੀ ਨਸ਼ਾ ਤਸਕਰ ਜਾਂ ਤਾਂ ਇਲਾਕਾ ਛੋੜ ਕੇ ਭੱਜ ਚੁੱਕੇ ਨੇ ਜਾਂ ਫਿਰ ਉਹ ਜੇਲ੍ਹ ਦੇ ਇਸ ਇਲਾਕੇ ਦੇ ਵਿੱਚ ਨੇ।
ਕਿਸ ਤਰ੍ਹਾਂ ਚੇਤਾਵਨੀ ਨਸ਼ਾ ਤਸਕਰਾਂ ਨੂੰ?
ਜੀ,
ਨਸ਼ਾ ਤਸਕਰਾਂ ਨੂੰ ਕਿਸ ਤਰ੍ਹਾਂ ਚੇਤਾਵਨੀ?
ਚੇਤਾਵਨੀ ਜੀ ਇਹੀ ਹੈ, ਤੁਸੀਂ ਹਲੇ ਤੱਕ ਇੰਨੇ ਸਾਲਾਂ ਤੱਕ ਜਿੰਨੇ ਵੀ ਮਾਵਾਂ ਦੇ ਪੁੱਤ ਤੁਸੀਂ ਮਰਵਾਏ ਨੇ, now it is payback time for you ਔਰ ਜਾਂ ਤਾਂ ਅਸੀਂ ਤੁਹਾਨੂੰ ਜੇਲ੍ਹ ਭੇਜਾਂਗੇ, ਨਹੀਂ ਤਾਂ ਤੁਸੀਂ ਪੰਜਾਬ ਛੱਡ ਕੇ ਜਾਓ।
ਬਿਲਕੁਲ ਜੀ, ਦੇਖਿਆ ਕਿ
ਮੈਡਮ, ਇਹ ਵੀ ਕਿਹਾ ਜਾ ਰਿਹਾ ਜਿਹੜੇ ਮਗਰਮੱਛ ਆ ਵੱਡੇ, ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ, ਜਿਹੜੇ ਛੋਟੇ ਲੋਕ ਆ ਉਹਨਾਂ ਦੀ ਹੋ ਰਹੀ ਆ।
ਤੁਸੀਂ ਅਗਰ ਇਹ ਕੰਸਟਰਕਸ਼ਨਸ ਦੇਖੋਗੇ, I would request ਕਿ ਤੁਸੀਂ ਕੈਮਰਾਜ਼ ਇੱਥੇ ਪੈਨ ਕਰੋ, ਇਹਨਾਂ ਨੇ ਦੋ ਦੋ ਤਿੰਨ ਤਿੰਨ ਮੰਜ਼ਿਲਾ ਘਰ ਬਣਾਏ ਹੋਏ ਨੇ ਤੇ ਇਹ ਛੋਟੇ ਨਸ਼ਾ ਤਸਕਰਾਂ ਦਾ ਤੇ ਕੰਮ ਨਹੀਂ ਹੁੰਦਾ ਹੈ। ਜਿੰਨੇ ਵੀ ਅੱਜ ਪ੍ਰਾਪਰਟੀਆਂ ਆਈਡੈਂਟੀਫਾਈ ਹੋਈ ਹੈ, ਉਹ ਸਾਰੀ ਹੀ ਬਿਗ ਪ੍ਰਾਪਰਟੀਆਂ ਹੈ ਔਰ ਕੱਲ ਹੀ, ਯੈਸਟਰਡੇ ਇਟਸੈਲਫ, ਫਰੀਦਕੋਟ ਪੁਲਿਸ ਨੇ ਇੱਕ ਬੰਦਾ ਪਕੜਾ ਹੈ ਵਿਜੇਂਦਰ ਘੋਗਾ, ਜਿਹੜਾ ਇੱਥੇ ਕਾਫੀ ਨਾ ਨਸ਼ਾ ਤਸਕਰ ਹੁੰਦਾ ਸੀ, ਉਹਦੇ ਕੋਲੋਂ ਤਿੰਨ ਸੌ ਗ੍ਰਾਮ ਰਿਕਵਰੀ ਹੋਈ ਹੈ ਹੈਰੋਇਨ ਦੀ।
ਜੀ ਜੀ
ਪਿਛਲੇ ਪੰਜ ਦਿਨ ਪਹਿਲਾਂ ਫਰੀਦਕੋਟ ਪੁਲਿਸ ਨੇ ਇੱਕ ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਹੈ। So we are acting against everyone ਔਰ ਇਹ ਚ ਪੈਡਲਰਸ ਵੀ ਹੈਗੇ ਔਰ ਸਪਲਾਇਰਸ ਵੀ।
ਜੀ ਮੈਂ- ਮੈਡਮ, ਅੱਜ ਕਿੰਨੇ ਘਰਾਂ ਨੂੰ ਜਿਹੜਾ ਢਾਇਆ ਜਾਊਗਾ ਜੀ?
ਜੀ, ਐਸਡੀਐਮ ਸਾਹਿਬ ਨੇ ਸਾਨੂੰ ਪੰਜ ਘਰਾਂ ਦੀ ਲਿਸਟਾਂ ਦਿੱਤੀਆਂ, ਜਿਹਦੇ 'ਚ ਉਹਨਾਂ ਨੇ ਰਿਕੁਐਸਟ ਕੀਤੀ ਸੀ ਕਿ ਪੁਲਿਸ ਅਮਦਾਦ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਏ, ਸੋ that we are
Farid Farid Faridkot ਦੇ ਵਿੱਚ ਕਿੰਨੇ ਹੋਰ ਸ਼ਹਿਰ ਆਉਂਦੇ, ਜਿਵੇਂ ਜੈਤੋ ਵੀ ਆ ਰਿਹਾ, ਕੋਟਕਪੂਰੇ ਆ ਰਿਹਾ, ਫਰੀਦਕੋਟ ਵੀ ਆ ਰਿਹਾ, ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾਊਗਾ?
ਜੀ, ਅ, ਜਿਵੇਂ ਜਿਵੇਂ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰਾਪਰਟੀਆਂ ਆਈਡੈਂਟੀਫਾਈ ਹੋ ਕੇ ਆਏਂਗੀ, ਤਾਂ ਅਸੀਂ ਪੁਲਿਸ ਐਕਸ਼ਨ ਉੱਤੇ ਲਵਾਂਗੇ।
ਕੋਈ ਹਿਸਟਰੀ ਵੀ ਹੈ ਇਹਨਾਂ ਦੇ ਮਕਾਨ 'ਚ ਕਿਸੇ ਦੀ ਕੋਈ?
ਅ, ਜੀ, ਇਹ ਐਸਡੀਐਮ ਸਾਹਿਬ ਤੁਹਾਨੂੰ ਦੱਸ ਦੇਣਗੇ, ਬਟ ਪੁਲਿਸ ਇਮਦਾਦ ਉਹਨਾਂ ਨੇ ਸਾਡੇ ਕੋਲੋਂ ਰਿਕੁਐਸਟ ਕੀਤੀ ਸੀ ਕਿ ਇਹ ਇਲੀਗਲ ਐਨਕਰੋਚਮੈਂਟਸ ਨੇ and that is why we are here.
ਇਹ ਜਿਹੜੇ ਘਰ ਢਾਏ ਜਾ ਰਹੇ, ਮੂਹਰੋਂ ਮੂਹਰੇ ਢਾਏ ਜਾ ਰਹੇ ਤੇ ਕੁਛ ਅੰਦਰੋਂ ਵੀ ਕਾਰਵਾਈ ਹੋਈ ਕੋਈ?
ਜੀ, ਤੁਸੀਂ you wait and watch.
Okay.